ਹੋ ਗਿਆ।
ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ
ਉਹਨੂੰ ਬੁਲਾਈ ਆ ਬਿਰਕ ਨੂੰ।
ਸਾਈਕਲ ਤੇ ਆਪਣੇ ਸਵਾਰ ਹੋ ਜਾਣ ਪਲੀਜ਼।
ਵੈਪਨ ਕਿੱਧਰ ਗਿਆ, ਉਹ ਲੈ ਕੇ।
ਆ ਗਿਆ, ਆ ਗਿਆ।
ਗਿਰ ਗਿਆ ਕਿਸੇ ਦਾ। ਬਾਦਲ ਸਾਹਿਬ, ਕੀ ਲੱਗਦਾ ਜੀ, ਧਰਨੇ ਨਾਲ ਸਰਕਾਰ ਤੇ ਅਸਰ ਪਏਗਾ ਕੋਈ?
ਪਰਸ ਗਿਰ ਗਿਆ ਕਿਸੇ ਦਾ।
ਕਿਸੇ ਦਾ ਪਰਸ।
ਪਿੱਛੇ, ਪਿੱਛੇ, ਪਿੱਛੇ।
ਭਾਈ, ਬਾਹਰ ਲਾ ਲਓ ਮਾੜਾ ਜਿਹਾ।
ਹਾਂਜੀ, ਹਾਂ।
ਜਿਹਨਾਂ ਤੋਂ ਪੰਜਾਬ ਨੂੰ ਬਹੁਤ ਉਮੀਦਾਂ ਨੇ।
ਭਾਈ, ਬੈਗ ਲਾਓ ਯਾਰ, ਪਲੀਜ਼।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕੋਈ ਗੱਲ ਨਹੀਂ।
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਲ.ਕੇ. ਸ਼ਰਮਾ ਜਿੰਦਾਬਾਦ। ਐਲ.ਕੇ. ਸ਼ਰਮਾ ਜਿੰਦਾਬਾਦ।
ਹੋ ਗਿਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਲ.ਕੇ. ਸ਼ਰਮਾ ਜਿੰਦਾਬਾਦ। ਐਲ.ਕੇ. ਸ਼ਰਮਾ ਜਿੰਦਾਬਾਦ।
ਕਿੱਦਾਂ ਦੇਖਦੇ ਹੋ ਸਰ, ਅੱਜ ਸੁਖਬੀਰ ਬਾਦਲ ਜੀ ਵੀ ਆ ਰਹੇ ਆ ਲੈਂਡ ਪੂਲਿੰਗ ਮਾਮਲੇ ਤੇ, ਜਿਹੜਾ ਇੱਕ ਉੱਚ ਪੱਧਰੀ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਹੋਇਆ, ਕਿੱਦਾਂ ਦੇਖਦੇ ਹੋ?
ਸਰ, ਮੀਡੀਆ ਸਵੇਰ ਤੋਂ ਇਸ ਚੀਜ਼ ਨੂੰ ਕਵਰ ਕਰ ਰਿਹਾ ਹੈ ਤੇ ਬਹੁਤ ਜਲਦੀ ਤੁਸੀਂ ਇਸ ਨੂੰ ਲਾਈਵ ਚਲਾਉਣਾ ਵੀ ਹੈ। ਵੱਖ-ਵੱਖ ਰੂਪ ਦੇ ਵਿੱਚ ਜਿਹੜੀ ਜਨਤਾ ਇਸ ਨੂੰ ਦੇਖੇਗੀ। ਸੋ ਜਿਹੜੀ ਇਹ ਪਾਲਿਸੀ ਹੈ, ਇਹ ਬਰਬਾਦ ਕਰਨ ਵਾਲੀ ਪਾਲਿਸੀ ਲਿਆਂਦੀ ਹੈ। ਹੁਣ ਕਿਸਾਨ ਵਿੰਗ, ਮਜ਼ਦੂਰ ਵਿੰਗ, ਵੱਖ-ਵੱਖ ਵਿੰਗ, ਸਮੁੱਚਾ ਅਕਾਲੀ ਦਲ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਕਮਾਂਡਰ ਸੁਖਬੀਰ ਸਿੰਘ ਬਾਦਲ ਸਾਹਿਬ, ਐਨ.ਕੇ. ਸ਼ਰਮਾ ਜੀ, ਸਮੁੱਚੇ ਸੀਨੀਅਰ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਹਲਕਾ ਸਨੌਰ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਰੋਸ ਦੇ ਰੂਪ ਦੇ ਵਿੱਚ ਅਸੀਂ ਇੱਥੋਂ ਚਾਲੇ ਪਾਵਾਂਗੇ।
ਮਜੀਠੀਆ ਸਾਹਿਬ ਵੀ ਅੰਦਰ ਹੈਗੇ, ਕਿੱਦਾਂ ਲੱਗਦਾ ਇਹਨਾਂ ਦੀ ਰਣਨੀਤੀ ਦਾ?
ਅਕਾਲੀ ਦਲ ਦੇ ਹਮੇਸ਼ਾ ਹੌਸਲੇ ਬੁਲੰਦ ਨੇ। ਇਹ ਬਦਲਾਅ ਵਾਲੀ ਨੀਤੀ ਨਾਲ ਇਹ ਸਰਕਾਰ ਜਿਹੜੀ ਚੱਲ ਰਹੀ ਹੈ, ਅੱਜ ਤੱਕ ਜਿੰਨੇ ਇਹਨਾਂ ਪਰਚੇ ਦਿੱਤੇ ਨੇ, ਇੱਕ ਵੀ ਪਰਚਾ ਸਟੈਂਡ ਨਹੀਂ ਕੀਤਾ, ਕੋਈ ਵੀ ਚਲਾਨ ਪੇਸ਼ ਨਹੀਂ ਹੋਇਆ। ਸੋ ਇਸ ਕਰਕੇ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ, ਅੱਜ ਜਨਤਾ ਚਾਹੇ ਹਜ਼ਾਰਾਂ ਪਰਚੇ ਦੇ ਦੇਣ, ਅਕਾਲੀ ਦਲ ਪਰਚਿਆਂ ਤੋਂ ਡਰਨ ਵਾਲਾ ਨਹੀਂ। ਇਹ ਜੰਗਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ।
ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਬੜੇ ਵਾਅਦੇ ਕੀਤੇ ਸੀ, ਮਹਿਲਾਵਾਂ ਨੂੰ ਵੀ ਦੇਣ ਨੂੰ ਕਿਹਾ ਸੀ 1000 ਰੁਪਇਆ, ਲੇਕਿਨ ਹਾਲੇ ਤੱਕ ਉਹ ਸਟੈਂਡ ਨਹੀਂ ਹੋਇਆ। ਅਕਾਲੀ ਦਲ ਦਾ ਕੀ ਸਟੈਂਡ ਰਹੇਗਾ ਇਸ ਨਾਲ?
ਕੱਲਾ ਕੱਲਾ ਵਾਅਦਾ ਪੂਰਾ ਕਰਨ ਵਾਸਤੇ ਹੋਣਾ ਨਹੀਂ ਇਹਨਾਂ ਤੋਂ, ਅਸੀਂ ਯਤਨ ਪੂਰਾ ਕਰਾਂਗੇ। ਨਹੀਂ ਪੂਰਾ ਹੋਏਗਾ, ਜਨਤਾ ਆਪੇ ਇਹਨਾਂ ਨੂੰ ਘਰ ਬਿਠਾ ਦੇਗੀ। ਇਸ ਵਾਸਤੇ ਅੱਜ ਇਹ ਦੇਖ ਰਿਹਾ ਹੈ, ਹਰ ਵਰਗ ਨੇ ਬਦਲਾਅ ਵਾਲੀ ਨੂੰ ਇੱਥੋਂ ਭਜਾਓ ਵਾਲੀ ਨੀਤੀ ਵਾਸਤੇ ਹੁਣ ਹਰ ਵਰਗ ਚੱਲ ਪਿਆ ਸੜਕਾਂ ਦੇ ਉੱਤੇ। ਇਹ ਜਲਦੀ ਹੀ ਇਹ ਸਰਕਾਰ ਨੂੰ ਇੱਥੋਂ ਦਿੱਲੀ ਭਜਾਉਣ ਦੇ ਵਾਸਤੇ ਇੱਥੇ ਨੀਤੀ ਤਿਆਰ ਕੀਤੀ ਜਾ ਰਹੀ ਹੈ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਜੀ।
ਅੱਜ
ਪੰਜਾਬ ਸਰਕਾਰ ਨੇ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਤਹਿਤ 64,000 ਏਕੜ ਜ਼ਮੀਨ ਪੰਜਾਬੀਆਂ ਦੀ ਫਰਟੀਲਾਈਜ਼ਡ ਲੈਂਡ ਜਿਹੜੀ ਨੋਟੀਫਿਕੇਸ਼ਨ ਕਰਤੀ, ਜਿਹਨੂੰ ਕਿਸਾਨ ਨਾ ਕੋਈ ਕਮਰਾ ਬਣਾ ਸਕਦੇ ਆ ਉੱਥੇ, ਨਾ ਕੋਈ ਕਲੋਨੀ ਡਿਵੈਲਪ ਹੋ ਸਕਦੀ ਹੈ ਉਸ 'ਚ, ਨਾ ਉਸ ਤੇ ਕੋਈ ਲੋਨ ਲੈ ਸਕਦੇ ਆ। ਸੋ ਇਹ ਸਰਕਾਰ ਨੇ ਧੱਕੇ ਨਾਲ 64,000 ਏਕੜ ਜ਼ਮੀਨ ਕਾਬੂ ਕਰਕੇ ਜਿਹੜੀ ਇਹਨਾਂ ਨੇ ਐਡਵਰਟਾਈਜ਼ਮੈਂਟ 'ਚ ਮਨਸਾ ਜ਼ਾਹਰ ਕਰੀ ਤੀ ਵੀ ਦਿੱਲੀ, ਗੁੜਗਾਂਵ, ਨੋਇਡਾ ਵਰਗੇ ਬੜੇ ਬੜੇ ਬਿਲਡਰਾਂ ਨੂੰ ਲਿਆਣ ਕੇ ਉਹਨਾਂ ਨੂੰ ਅਲਾਟ ਇਹ ਕਰਨਗੇ ਔਰ ਜ਼ਿਮੀਂਦਾਰਾਂ ਤੋਂ ਫ੍ਰੀ 'ਚ ਖੋਹੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਆ, ਜਿਸ ਨੇ ਪੰਜਾਬ ਦੀ ਹਰੇਕ ਲੜਾਈ ਅੱਗੇ ਹੋ ਕੇ ਲੜੀ ਆ। ਪਾਣੀਆਂ ਦਾ ਮੋਰਚਾ ਆ ਕਪੂਰੀ 'ਚ ਸ਼੍ਰੋਮਣੀ ਅਕਾਲੀ ਦਲ ਜੇ ਨਾ ਲਾਂਦਾ ਤਾਂ ਅੱਜ ਨਹਿਰ ਬਣੀ ਹੋਣੀ ਸੀ। ਫਿਰ ਪੰਜਾਬੀ ਸੂਬੇ ਦਾ ਮੋਰਚਾ, ਐਮਰਜੈਂਸੀ ਦੀ ਲੜਾਈ, ਧਰਮ ਯੁੱਧ ਮੋਰਚਾ, ਸੋ ਇਹ ਸਾਰੀਆਂ ਚੰਡੀਗੜ੍ਹ ਦਾ, ਇਹ ਸਾਰੀਆਂ ਲੜਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ। ਸੋ ਅੱਜ ਵੀ ਜਿਹੜਾ ਪੰਜਾਬ ਨਾਲ ਇਹ ਧੱਕਾ ਇਹ ਸਰਕਾਰ ਕਰ ਰਹੀ ਹੈ, ਤਿੰਨ ਜਿਹੜੇ ਬਿੱਲ ਵਿਡਰਾ ਹੋਏ ਆ, ਉਹਨਾਂ ਤੋਂ ਵੀ ਖਤਰਨਾਕ ਇਹ ਬਿੱਲ ਹੈ। ਸੋ ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਹੈਗਾ? ਸੋ ਇਸ ਧੱਕੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦਾ ਮੋਰਚਾ ਲੱਗ ਗਿਆ। ਅਸੀਂ ਮੋਹਾਲੀ 'ਚ ਵੀ ਇਕੱਠ ਕਰਿਆ ਤਾਂ ਲੁਧਿਆਣੇ 'ਚ ਵੀ ਧਰਨਾ ਦਿਆ, ਫਿਰ ਬਠਿੰਡੇ 'ਚ ਵੀ ਧਰਨਾ ਦਿਆ, ਕਿਉਂਕਿ ਪਟਿਆਲੇ ਦੀ ਵੀ ਜ਼ਮੀਨ ਐਕਵਾਇਰ ਹੋ ਰਹੀ ਆ। ਰਾਜਪੁਰੇ ਦੀ ਅੱਜ ਪਟਿਆਲੇ 'ਚ ਧਰਨਾ ਦੇ ਰਹੇ ਆ, ਉਸ ਤੋਂ ਬਾਅਦ ਨਵਾਂ ਸ਼ਹਿਰ ਆ, ਫਿਰ ਜਲੰਧਰ ਆ। ਇਸ ਤੋਂ ਬਾਅਦ ਪਹਿਲੀ ਤਰੀਕ ਤੋਂ ਅਸੀਂ ਪਰਮਾਨੈਂਟ ਮੋਰਚਾ ਜਿਹੜਾ ਕੇਜਰੀਵਾਲ ਨੇ ਨਵਾਂ ਸੀਸ ਮਹਿਲ ਮੋਹਾਲੀ ਦੇ ਗੈਸਟ ਹਾਊਸ 'ਚ ਬਣਾਇਆ, ਉੱਥੇ ਲਗਾਤਾਰ ਧਰਨਾ ਜਿਹੜਾ ਪਹਿਲੀ ਤਰੀਕ ਤੋਂ ਸਾਡੇ ਪ੍ਰਧਾਨ ਜੀ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਜਿਹੜੇ ਲੋਕ ਆ ਉੱਥੇ ਆਣਗੇ। ਸੋ ਇਹ ਧਰਨਾ ਉਸ ਟਾਈਮ ਤੱਕ ਚੱਲੂਗਾ ਜਦ ਤੱਕ ਜ਼ਿਮੀਂਦਾਰਾਂ ਦੀ ਜ਼ਮੀਨਾਂ ਦੀ ਡੀ ਨੋਟੀਫਿਕੇਸ਼ਨ ਨਹੀਂ।
ਕਿੱਦਾਂ ਕਹਿ ਰਹੇ ਹੋ ਸਰ, 2027 ਦੀ ਵੀ ਚੋਣਾਂ ਆ ਗਈਆਂ, ਕਿੱਦਾਂ ਲੱਗਦਾ ਗਠਬੰਧਨ ਹੋਏਗਾ ਅਕਾਲੀ ਦਲ ਤੇ ਬੀਜੇਪੀ ਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ। ਸਾਨੂੰ ਜਿਹੜੇ ਪੰਜਾਬ ਦੀ ਮੰਗਾਂ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਮਸਲੇ, ਸਾਨੂੰ ਉਹਨਾਂ ਮਸਲਿਆਂ ਤੱਕ ਜਿਹੜਾ ਹੱਲ ਕਰਨ ਵਾਲੇ ਪਾਸੇ ਜੇ ਕੋਈ ਵੱਧਦਾ ਤਾਂ ਸੋਚ ਸਕਦੇ ਹਾਂ, ਅਦਰਵਾਈਜ਼ ਅਸੀਂ ਤਾਂ ਕੋਈ ਸਰਕਾਰਾਂ ਬਣਾਉਣ ਵਾਸਤੇ ਨਹੀਂ ਬਣੇ, ਅਸੀਂ ਤਾਂ ਪੰਜਾਬ ਦੀ ਲੜਾਈ ਲੜਨ ਵਾਸਤੇ ਬਣੇ ਆ। ਔਰ ਪੰਜਾਬ ਦੀ ਹਰੇਕ ਲੜਾਈ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜੂਗਾ, ਕਿਸਾਨਾਂ ਦੀ ਲੜਾਈ।
ਮਜੀਠੀਆ ਸਾਹਿਬ ਵੀ ਅੰਦਰ ਹੈਗੇ ਆ, ਕੀ ਕੁਝ ਲੱਗਦਾ ਇਹਦੇ?
ਭਾਜੀ, ਇੱਕ ਮਜੀਠੀਆ ਥੋੜੀ, ਪੰਜਾਬ ਦੇ ਕਿੰਨੇ ਮਜੀਠੀਏ ਆ ਜਿਹੜੇ ਵਰਕਰ ਇਹਨਾਂ ਨੇ ਅੰਦਰ ਕਰੇ ਆ। ਸੋ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦਾ ਆ, ਉਹਨੂੰ ਮਜੀਠੀਏ ਦੀ ਤਰ੍ਹਾਂ ਅੰਦਰ ਕਰ ਦਿਆ ਜਾਂਦਾ, ਪਰ ਮਜੀਠੀਆ ਨਾ ਕਦੇ ਪਹਿਲਾਂ ਝੁਕਿਆ, ਨਾ ਅੱਗੇ ਝੁਕੂਗਾ। ਸੋ ਇਹ ਤਾਂ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰੀ ਆ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਆਵਾਜ਼ ਇਸ ਤਰ੍ਹਾਂ ਥੋੜੀ ਸਰਕਾਰ ਬੰਦ ਕਰਵਾ ਸਕਦੀ ਹੈ। ਸੋ ਅਸੀਂ ਇਹ ਲੜਾਈ ਆਪਣੀ ਜਾਰੀ ਰੱਖਾਂਗੇ।